ਉੱਨੀ ਸੌ ਬਾਨਵੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚੋਣਾਂ ਦਾ ਬਾਈਕਾਟ ਕਰ ਜਾਂਦਾ। ਉੱਨੀ ਸੌ ਬਾਨਵੇਂ ਤੋਂ ਲੈ ਕੇ ਪਚਾਨਵੇਂ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਬਣਦੇ ਨੇ, ਜਿਹੜੇ ਬਹੁਤ ਘੱਟ ਵੋਟਾਂ ਦੇ ਨਾਲ ਬਣਦੇ ਨੇ, ਤੇ ਕੇ ਪੀ ਐਸ ਗਿੱਲ। ਇਹਨਾਂ ਦੀ ਜੋੜੀ ਇਸ ਕਰਕੇ ਬਦਨਾਮ ਆ ਕਿ ਇਹਨਾਂ ਨੇ ਸਿੱਖ ਨੌਜਵਾਨਾਂ ਦੇ ਖੂਨ ਨਾਲ ਹੋਲੀ ਖੇਡੀ। ਕਦੇ ਪਾਰਟੀ ਨੇ ਪਸ਼ਚਾਤਾਪ ਕੀਤਾ ਵੀ ਜੇ ਅਸੀਂ ਬਾਨਵੇਂ ਦੀਆਂ ਚੋਣਾਂ ਦਾ ਬਾਈਕਾਟ ਕਰਕੇ ਨਾ ਜਾਂਦੇ ਤਾਂ ਹੋ ਸਕਦਾ ਪੰਜਾਬ ਦੀ ਜਿਹੜੀ ਪ੍ਰੋਬਲਮ ਸੀਗੀ ਉਹਨੂੰ ਹੋਰ?
ਦੇਖੋ, ਉਦੋਂ ਅਕਾਲੀ ਦਲ ਨਹੀਂ ਥਾ ਚਾਹੁੰਦਾ ਵੀ ਬਾਈਕਾਟ ਕੀਤਾ ਜਾਵੇ। ਉਦੋਂ ਜਿਹੜੀਆਂ ਖਾੜਕੂ ਧਿਰਾਂ ਸਨ, ਉਹਨਾਂ ਦੇ ਜਿਹੜੇ ਨੁਮਾਇੰਦੇ ਸਨ, ਉਹਨਾਂ ਨੇ ਅਕਾਲੀ ਦਲ ਨੂੰ ਮਜਬੂਰ ਕੀਤਾ ਚੋਣਾਂ ਦਾ ਬਾਈਕਾਟ ਕਰਨ ਲਈ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਚੋਣਾਂ ਦੇ ਬਾਈਕਾਟ ਦੇ ਦਿਨਾਂ ਵਿੱਚ ਹਲੇ ਬਾਈਕਾਟ ਕਰਨ ਦੀ ਗੱਲ ਚੱਲਦੀ ਸੀ। ਮੇਰੇ ਕੋਲ ਤੜਕੇ ਚਾਰ ਵਜੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਮੇਰੇ ਪਿੰਡ ਆਏ। ਮੈਨੂੰ ਉਹਨਾਂ ਨੇ ਕਿਹਾ ਤਿਆਰ ਹੋ, ਮੈਨੂੰ ਚੁੱਕਿਆ ਉਹਨਾਂ ਨੇ ਅਤੇ ਮੈਨੂੰ ਉਹ ਮੋਹਾਲੀ ਲੈ ਕੇ ਗਏ ਅਤੇ ਮੈਨੂੰ ਕਹਿਣ ਲੱਗੇ ਮੈਂ ਇੱਥੇ ਪਿਆ। ਸਰਦਾਰ ਭਰਪੂਰ ਸਿੰਘ ਇੱਕ ਪ੍ਰਿੰਸੀਪਲ ਹੁੰਦੇ ਸੀ, ਹੁਣ ਤਾਂ ਦੁਨੀਆ 'ਚੋਂ ਚਲੇ ਗਏ, ਉਹਨਾਂ ਦੇ ਘਰੇ ਉਹ ਬੈਠ ਗਏ। ਮੈਨੂੰ ਕਹਿਣ ਲੱਗੇ ਕਿਤੋਂ ਵਧਾਵਾ ਸਿੰਘ ਨੂੰ ਲੱਭ ਕੇ ਲੈ ਕੇ ਆ, ਜੋ ਬੱਬਰ ਖਾਲਸਾ ਦਾ ਮਤਲਬ ਆਗੂ ਅੱਜ ਕੱਲ੍ਹ ਭਗੌੜਾ ਅਤੇ ਉਹ ਰੂਪੋਸ਼ ਆ, ਅੱਜ ਕੱਲ੍ਹ ਤਾਂ ਪਤਾ ਨਹੀਂ ਕਿਹੜੇ ਦੇਸ਼ ਵਿੱਚ ਆ, ਕਿੱਥੇ ਆ, ਉਦੋਂ ਪੰਜਾਬ ਵਿੱਚ ਸੀਗਾ ਸੀ ਰੂਪੋਸ਼। ਅਤੇ ਮੈਂ ਵਧਾਵਾ ਸਿੰਘ ਨੂੰ ਲੱਭ ਕੇ ਲੈ ਕੇ ਆਇਆ ਅਤੇ ਮੈਂ ਵਧਾਵਾ ਸਿੰਘ ਨੂੰ ਲੱਭ ਕੇ ਟੌਹੜਾ ਸਾਹਿਬ ਨੂੰ ਮਿਲਾਇਆ। ਉਹਨਾਂ ਦੇ ਨਾਲ ਅਮਰੀਕ ਸਿੰਘ ਕੌਲੀ ਵੀ ਸੀ, ਇਹ ਦੋਹੇ ਜਣੇ ਸੀ। ਟੌਹੜਾ ਸਾਹਿਬ ਨੇ ਵਧਾਵਾ ਸਿੰਘ ਬੱਬਰ ਨੂੰ ਸੰਬੋਧਨ ਕਰਕੇ ਕਿਹਾ, ਤੁਸੀਂ ਬਾਈਕਾਟ ਨਾ ਕਰੋ, ਜੇ ਤੁਸੀਂ ਅਕਾਲੀ ਦਲ ਦੀ ਮਦਦ ਨਹੀਂ ਕਰਨਾ ਚਾਹੁੰਦੇ ਤੁਸੀਂ ਬੇਸ਼ੱਕ ਮਾਨ ਦੀ ਮਦਦ ਕਰ ਦਿਓ। ਮਾਨ ਸਾਹਿਬ ਵੀ ਵੱਖਰਾ ਚੋਣ ਲੜਨਾ ਚਾਹੁੰਦੇ ਸਨ, ਵੀ ਤੁਸੀਂ ਉਹਨਾਂ ਦੀ ਮਦਦ ਕਰ ਦਿਓ। ਕਾਂ ਤੁਸੀਂ ਬਾਈਕਾਟ ਦਾ ਮਤਲਬ ਇਹ ਹੈ ਕਿ ਕਾਂਗਰਸ ਜਿੱਤੇਗੀ, ਕਾਂਗਰਸ ਜ਼ੁਲਮ ਕਰੇਗੀ ਅਤੇ ਤੁਹਾਨੂੰ ਚੁਣ ਚੁਣ ਕੇ ਸ਼ਹੀਦ ਕਰੇਗੀ, ਬੜਾ ਜ਼ੁਲਮ ਹੋਏਗਾ, ਫਿਰ ਤੁਹਾਨੂੰ ਅਤੇ ਸਾਨੂੰ ਪਛਤਾਉਣਾ ਪਏਗਾ। ਮੇਰੀ ਰਾਏ ਆ ਤੁਸੀਂ ਬਾਈਕਾਟ ਨਾ ਕਰੋ। ਲੇਕਿਨ ਉਦੋਂ ਉਹਨਾਂ ਸਾਰੀਆਂ ਧਿਰਾਂ ਨੇ ਅਕਾਲੀ ਦਲ ਉੱਤੇ ਦਬਾਅ ਪਾਇਆ ਕਿ ਤੁਸੀਂ ਚੋਣਾਂ ਦਾ ਬਾਈਕਾਟ ਕਰੋ। ਕੇਵਲ ਤੇ ਕੇਵਲ ਸਰਦਾਰ ਅਮਰਿੰਦਰ ਸਿੰਘ ਨੇ ਅਨੰਦਪੁਰ ਸਾਹਿਬ ਇੱਕ ਸਰਬ ਸਾਂਝੀ ਇੱਕ ਮੀਟਿੰਗ ਹੋਈ, ਉਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਸਨ ਉਹ ਬਲਦੇਵ ਸਿੰਘ ਸਿਵੀਆ ਸਨ। ਉਹਨਾਂ ਨੇ ਇੱਕ ਮਤਲਬ ਐਂਟੀ ਜ਼ਬਰ ਵਿਰੋਧੀ ਫਰੰਟ ਬਣਾਇਆ ਹੋਇਆ ਸੀ। ਉਹ ਫਰੰਟ ਦੀ ਮੀਟਿੰਗ ਅਨੰਦਪੁਰ ਸਾਹਿਬ ਸੱਦੀ, ਮੈਂ ਵੀ ਉਹਦੇ ਵਿੱਚ ਸ਼ਾਮਲ ਸੀ, ਸਾਰਾ ਅਕਾਲੀ ਦਲ ਦੀ ਲੀਡਰਸ਼ਿਪ ਉੱਥੇ ਸ਼ਾਮਲ ਸੀ। ਸਾਰੇ ਬੰਦੇ ਇਹ ਚਾਹੁੰਦੇ ਸਨ ਕਿ ਚੋਣ ਲੜਨੀ ਚਾਹੀਦੀ ਹੈ, ਲੇਕਿਨ ਖਾੜਕੂਆਂ ਦਾ ਇਹ ਨੁਮਾਇੰਦਿਆਂ ਦਾ ਦਬਾਅ ਸੀ ਕਿ ਬਾਈਕਾਟ ਕਰੋ। ਬਾਈਕਾਟ ਕਰਨ ਦਾ ਫੈਸਲਾ ਕਰ ਲਿਆ। ਇਕੱਲੇ ਅਮਰਿੰਦਰ ਸਿੰਘ ਨੇ ਚੋਣ ਲੜੀ, ਉਹ ਇਕੱਲਾ ਜਿੱਤਿਆ ਮਤਲਬ ਸਮਾਣੇ ਤੋਂ, ਕਿਉਂਕਿ ਉਹਦੇ ਮੁਕਾਬਲੇ ਕਾਂਗਰਸ ਨੇ ਕੈਂਡੀਡੇਟ ਖੜ੍ਹਾ ਨਹੀਂ ਸੀ ਕੀਤਾ, ਉਹ ਇੰਡੀਪੈਂਡੈਂਟ ਆਜ਼ਾਦ ਜਿੱਤ ਕੇ ਮਤਲਬ ਆ ਗਿਆ। ਜੇ ਉਦੋਂ ਅਕਾਲੀ ਦਲ ਖਾੜਕੂਆਂ ਤੋਂ ਥੋੜ੍ਹਾ ਜਿਹਾ ਵੱਖਰਾ ਹੋ ਕੇ ਵੀ ਚੋਣ ਲੜਦਾ ਤੇ ਮੈਂ ਸਮਝਦਾ ਵੀ ਕੇ ਪੀ ਐਸ ਗਿੱਲ ਵਰਗੇ ਲੋਕ ਇਸ ਤਰ੍ਹਾਂ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਸ਼ਾਇਦ ਨਾ ਖੇਡ ਸਕਦੇ। ਪਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਅਕਾਲੀਆਂ ਦਾ ਕਸੂਰ ਘੱਟ ਹੈ, ਖਾੜਕੂ ਧਿਰਾਂ ਦਾ ਜ਼ਿਆਦਾ ਹੈ, ਜਿਨ੍ਹਾਂ ਨੇ ਦਬਾਅ ਪਾ ਕੇ ਬਾਈਕਾਟ ਕਰਾਇਆ।